21 ਸਾਲ ਦਾ ਨੌਜਵਾਨ ਕਿਸਾਨ 2 ਕਿੱਲਿਆਂ ਦੀ ਖੇਤੀ ਕਰਦਾ ਸੀ, ਕਿਸਾਨੀ ਅੰਦੋਲਨ ਦਾ ਹਿੱਸਾ ਬਣਿਆ ਪਰ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ। ਦੋ ਭੈਣਾਂ ਦਾ ਇਕਲੌਤਾ ਭਰਾ, ਪਰਿਵਾਰ ਦਾ ਇਕਲੌਤਾ ਕਮਾਊ ਜੀਅ ਗਿਆ ਤਾਂ ਪੂਰੇ Punjab ਦਾ ਦਿਲ ਕੰਬਿਆ। ਲੰਘੀ ਰਾਤ ਮਾਨ ਸਾਹਮਣੇ ਆਏ ਤੇ ਕਿਹਾ ਸ਼ੁਭਕਰਨ ਤੇ ਗੋਲੀ ਚਲਾਉਣ ਵਾਲੇ ਤੇ ਕਾਰਵਾਈ ਹੋਏਗੀ ਪਰ ਪਹਿਲਾਂ ਪੋਸਟਮਾਰਟਮ ਰਿਪੋਰਟ ਆ ਜਾਏ। ਇਸ ਮਸਲੇ ਤੇ ਹੁਣ ਸਿਆਸਤ ਗਰਮਾ ਗਈ ਹੈ। ਵਿਰੋਧੀ ਮਾਨ ਸਰਕਾਰ ਨੂੰ ਸਵਾਲ ਪੁੱਛ ਰਹੇ ਨੇ ਕਿ ਉਹ ਤਾਂ ਸਾਡੇ ਸੂਬੇ ਦੇ ਅੰਦਰ ਘੁਸਪੈਠ ਕਰ ਨੌਜਵਾਨ ਨੂੰ ਮਾਰ ਗਏ ਤੇ ਤੁਸੀਂ ਕਾਰਵਾਈ ਲਈ ਦੇਰੀ ਕਿਉਂ ਕਰ ਰਹੇ ਹੋ? ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ, ਪਿਆਰੇ Bhagwant Mann, ਤੁਸੀਂ ਕੱਲ ਹਰਿਆਣਾ ਪੁਲਿਸ ਵੱਲੋਂ ਕਿਸਾਨੀ ਅੰਦੋਲਨ ਵਿੱਚ ਗੋਲੀ ਮਾਰ ਕੇ ਮਾਰੇ ਗਏ ਕਿਸਾਨ Shubh Karan Singh ਦੀ ਪੋਸਟਮਾਰਟਮ ਰਿਪੋਰਟ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ ਤਾਂ ਜੋ ਉਸ ਦੇ ਕਤਲ ਦੀ FIR ਦਰਜ ਕੀਤੀ ਜਾ ਸਕੇ? FIR ਦਾ ਮਤਲਬ ਹੁੰਦਾ ਹੈ ਪਹਿਲੀ ਸੂਚਨਾ ਰਿਪੋਰਟ। ਜਿਵੇਂ ਹੀ ਉਸ ਦੇ ਕਤਲ ਦੀ ਖਬਰ ਆਈ ਸੀ ਤਾਂ SHO PS Khanauri ਦਾ ਫਰਜ਼ ਬਣਦਾ ਸੀ ਕਿ ਉਹ ਕੇਸ ਦਰਜ ਕਰਨ ਤੇ ਤਫਤੀਸ਼ ਅੱਗੇ ਵਧੇ, ਪਰ ਕਿਉਂਕਿ ਤੁਸੀਂ ਆਪਣੇ BJP ਦੇ ਆਕਾਵਾਂ ਤੋਂ ਡਰਦੇ ਹੋ। Punjab ਨੂੰ ਜਵਾਬ ਚਾਹੀਦਾ ਹੈ ਕਿ ਕੀ ਹੋਰ ਸੂਬੇ ਸਾਡੇ ਖੇਤਰ ਦੇ ਵਿੱਚ ਘੁਸਪੈਠ ਕਰਕੇ ਸਾਡੇ ਨੌਜਵਾਨਾਂ ਨੂੰ ਮਾਰ ਸਕਦੇ ਨੇ? ਇਹ ਸਵਾਲ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ Bhagwant Mann ਨੂੰ ਪੁੱਛਿਆ। ਲੰਘੇ ਕੱਲ ਖਨੌਰੀ ਬਾਰਡਰ ਤੇ Shubh Karan Singh ਦੀ ਮੌਤ ਹੋ ਗਈ ਸੀ। ਉਸ ਦੀ ਉਮਰ 21 ਸਾਲ ਸੀ। ਉਹ ਖਨੌਰੀ ਬਾਰਡਰ ਤੇ ਕਿਸਾਨੀ ਅੰਦੋਲਨ ਦਾ ਹਿੱਸਾ ਸੀ। ਇਸ ਮਸਲੇ ਤੇ ਹੁਣ ਵਿਰੋਧੀ ਧਿਰਾਂ ਨੇ ਤਾਂ ਮੁੱਖ ਮੰਤਰੀ Bhagwant Mann ਨੂੰ ਘੇਰਿਆ, ਉਧਰ ਮੋਦੀ ਸਰਕਾਰ ਨੂੰ ਵੀ ਸਵਾਲ ਹੋ ਰਹੇ ਨੇ ਕਿ ਆਖਿਰ ਇਸ ਤਰ੍ਹਾਂ ਦੇ ਨਾਲ ਨੌਜਵਾਨ ਤੇ ਗੋਲੀ ਕਿਉਂ ਚਲਾਈ ਗਈ।